ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਭਾਈ ਟੌਰ ਟੂਰ ਮਾੜੀ ਜੀ ਕੱਢੀ ਹੈ ਤੇ ਅੱਜ ਸਭ ਤੋਂ ਬੜੀ ਗੱਲ ਦੱਸਾਂ ਤੁਹਾਨੂੰ ਮੈਂ, ਅੱਜ ਜਿਹੜਾ ਕੋਟ ਪੈਂਟ ਪਾਉਣਾ ਨਾ, ਪੈਂਟ ਤਾਂ ਚਲੋ ਮੈਂ ਪਾ ਲਈ, ਜਿਹੜਾ ਕੋਟ ਪਾਉਣਾ, ਇੱਕ ਆਹ ਸ਼ਰਟ ਵੀ ਆ, ਆਹ ਸ਼ਰਟ ਵੀ ਜਿਹੜੀ ਪਾਈ ਹੋਈ ਆ, ਇਹ ਬਾਈ ਸਪੈਸ਼ਲ ਕੱਪੜੇ ਲਏ ਤੇ ਮੈਂ, ਇਹ ਲਏ ਤੇ ਜੀ ਖਮਾਣੋ ਤੇ। ਕੋਟ ਪੈਂਟ ਦਾ ਕੱਪੜਾ ਲੈ ਕੇ ਸਵਾਇਆ ਤਾਂ ਕੋਟ ਪੈਂਟ ਤੇ ਸ਼ਰਟ ਸਿੰਤੀ ਸਵਾਈ ਲਈ ਤੀ। ਇਹ ਲਏ ਤੇ ਜੀ ਵੀ ਆਨੰਦ ਕਾਰਜਾਂ ਤੋਂ ਬਾਅਦ ਅਹ ਜੈਸਮੀਨ ਨੇ ਸ- ਅਹ ਲਹਿੰਗਾ ਪਾਉਣਾ ਤਾਂ ਤੇ ਮੈਂ ਕੋਟ ਪੈਂਟ ਪਾ ਲੈਣਾ ਤਾਂ ਹਨਾ, ਇਹ ਚੇਂਜ ਕਰਨੇ ਨੂੰ ਲਏ ਤੇ ਕੱਪੜੇ, ਪਰ ਉੱਥੇ ਗੇਮ ਇਹੋ ਜਿਹੀ ਉਲਝੀ ਜੀ ਬਾ ਟਾਈਮ ਦੀ ਸ਼ਾਰਟ ਆ ਗਈ ਥੋੜੀ ਜੀ ਤੇ ਬਾ ਮੁੜ ਕੇ ਕੱਪੜੇ ਚੇ ਜੈਸਮੀਨ ਨੇ ਤਾਂ ਦੌ ਜਿਹਾ ਮਾਰ ਲਿਆ, ਇਹ ਤਾਂ ਕਰੇ ਦੀ ਚੇਂਜ, ਲਹਿੰਗਾ ਪਾਇਆ ਹੀ ਤੀ, ਪਰ ਮੇਰੇ ਸ਼ੇਰਵਾਨੀ ਹੋ ਰਹੀ, ਮੇਰੇ ਤੇ ਪਾ ਨਹੀਂ ਹੋਇਆ ਜੀ ਲਹਿੰਗਾ, ਸੌਰੀ ਲਹਿੰਗਾ ਲਹਿੰਗਾ ਕਹਿ ਹੋ ਗਿਆ, ਕੋਟ ਪੈਂਟ ਹਨਾ। ਤੇ ਮੇਰਾ ਭਾਈ ਟਾਈਮ ਨਹੀਂ ਜੀ ਲੱਗਿਆ, ਟਾਈਮ ਟਾਈਮ ਦੀ ਸ਼ਾਰਟ ਆ ਗਈ ਤੀ, ਕਿਉਂਕਿ ਅਹ, ਜਿਹੜੇ ਫੋਟੋਗ੍ਰਾਫਰ ਤੇ ਉਹ ਤੁਹਾਨੂੰ ਪਤਾ ਟਾਈਮ ਮੰਗਦੇ ਹੀ ਆ ਜੀ ਹਨਾ। ਉਹ ਆਨੰਦ ਕਾਰਜਾਂ ਤੋਂ ਬਾਅਦ ਉਹ ਸਾਨੂੰ ਲੈ ਕੇ ਮਤਲਬ ਫੋਟੋ ਸ਼ੂਟ ਤੇ ਉੱਥੇ ਸ਼ੂਟ ਸ਼ਾਟ ਕਰਿਆ, ਟਾਈਮ ਲੱਗ ਗਿਆ ਜ਼ਿਆਦਾ ਤੇ ਫਿਰ ਪਿੱਛੋਂ ਫੋਨ ਆਈ ਜਾਣ ਇੱਧਰੋਂ ਡੈਡੀ ਰਾਂ ਦੇ, ਉਹ ਕਹਿੰਦੇ ਭਾਈ ਵੀ ਲੋਕ ਘਰਾਂ ਨੂੰ ਲੱਗੇ ਜਾਣ ਵੀ ਉੱਥੇ ਬੈਠਣਾ ਏ ਆਣ ਕੇ ਹਨਾ, ਲੋਕ ਅੱਧੇ ਨੇ ਪੈਸੇ ਪਾ ਕੇ ਭਾਈ ਜਾਣਾ ਹੁੰਦਾ ਜਲਦੀ, ਤਾਂ ਕਰਕੇ ਸਿਚੁਏਸ਼ਨ ਇਹੋ ਜਿਹੀ ਬਣ ਗਈ ਤੀ ਵੀ ਮੁੜ ਕੇ ਕੋਟ ਪੈਂਟ ਪਾ ਨਹੀਂ ਜੀ ਹੋਇਆ। ਅੱਜ ਇਹਦੀ ਵਾਰੀ ਆਈ ਆ ਜੀ, ਦੇਖ ਲਓ ਵਿਆਹ ਨੂੰ ਸਾਲ ਹੋ ਚੱਲਿਆ ਹਨਾ, ਅੱਜ ਇਹਦੀ ਵਾਰੀ ਆਈ ਆ। ਚਲੋ ਅੱਜ ਵੀ ਬਹੁਤ ਸਪੈਸ਼ਲ ਦਿਨ ਆ ਜਦੋਂ ਇਹਦੀ ਵਾਰੀ ਆਈ ਆ। ਅੱਜ ਅਸੀਂ ਚੱਲੇ ਆ ਜੀ ਫੋਟੋ ਸ਼ੂਟ ਤੇ ਦੁਬਾਰਾ। ਅਹ, ਤੁਸੀਂ ਕਹਿਣਾ ਫੋਟੋ ਸ਼ੂਟ ਕਾਹਦੀ? ਅਸੀਂ ਕਰਾਉਣਾ ਜੀ Baby shower. Baby shower ਦੀਆਂ ਚੱਲ ਰਹੀਆਂ ਜੀ ਤਿਆਰੀਆਂ, ਸੋ ਉਹਦੇ ਚੱਕਰ 'ਚ ਅੱਜ ਚੱਲੇ ਆ ਜੀ ਹੁਣ ਫੋਟੋ ਸ਼ੂਟ ਤੇ, ਜਿਹੜੀਆਂ ਕੱਲ ਨੂੰ ਕੱਲ ਨੂੰ Baby shower ਹੋਣਾ ਹਨਾ, ਘਰੇ ਪ੍ਰੋਗਰਾਮ ਰੱਖਿਆ ਹੋਇਆ, ਰਿਸ਼ਤੇਦਾਰ ਸਾਰੇ ਬੁਲਾਏ ਹੋਏ ਆ ਤੇ ਬਹੁਤ ਵਧੀਆ ਪ੍ਰੋਗਰਾਮ ਹੈ। ਅਗਲੇ ਬਲੌਗ 'ਚ ਦੇਖਿਓ ਤੁਸੀਂ। ਅਹ ਅਸੀਂ ਆਪਣੇ ਵੱਲੋਂ ਤਾਂ ਚਲੋ ਜਿੰਨਾ ਕੁ ਹੋਇਆ ਵਧੀਆ ਹੀ ਕਰਾਂਗੇ, ਬਾਕੀ ਅਹ ਤੁਹਾਡੇ ਜਿਹੋ ਜਿਹਾ ਤੁਹਾਨੂੰ ਲੱਗੇ ਭਾਈ ਹਨਾ। ਅਹ ਤੇ ਤਾਂ ਕਰਕੇ ਜੀ ਫਿਰ ਕੱਲ ਨੂੰ ਜਿਹੜੀਆਂ ਮ- ਫੋਟੋਆਂ ਲਾਉਣੀਆਂ ਇੱਕ ਦੋ ਬੜੀਆਂ ਕਰਾ ਕੇ ਉਹ ਸ਼ੂਟ ਕਰਨ ਚੱਲੇ ਆ ਜੀ ਹਨਾ। ਤੇ ਜੁੜੇ ਰਹੋ ਬਲੌਗ ਦੇ ਨਾਲ, ਤੁਹਾਨੂੰ ਅੱਗੇ ਅੱਗੇ ਸਾਰਾ ਕੁਝ ਦਿਖਾਵਾਂਗੇ, ਕਿੱਥੇ ਗਏ, ਕਿੱਥੇ ਫੋਟੋ ਸ਼ੂਟ ਕਰਿਆ ਹਨਾ, ਤੇ ਸਾਰਾ ਮਾਹੌਲ ਅੱਗੇ ਦਾ ਦਿਖਾਵਾਂਗੇ। ਤੇ ਮੈਡਮ ਇੱਧਰ ਭਾਈ ਰੈਡੀ ਹੋ ਗਈ, ਬਹੁਤ ਔਖੀ ਹੈਂ, ਟਾਈਮ ਬਹੁਤ ਲੱਗ ਗਿਆ।
ਤੇ ਆਜੋ ਮਿਲੋ ਜੀ ਇੱਧਰ ਮੈਡਮ ਜੀ। ਇੱਧਰ ਭਾਈ ਮੈਡਮ ਜੀ ਨੂੰ, ਮੈਡਮ ਐਨ ਰੈਡੀ ਹੋ ਗਈ ਅੱਜ ਤਾਂ, ਟੌਰਾਂ ਛੋਰਾਂ ਕੱਢ ਲੀਆਂ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਬਾਤ।
ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅਰਦਾਸ ਵੀ ਹੈ ਰੱਬ ਅੱਗੇ ਵੀ ਸਭ ਕੁਝ ਠੀਕ ਠਾਕ ਚੱਲੇ, ਠੀਕ ਆ।
ਹੂੰ
ਤੇ ਅੱਜ ਸੱਚੀ ਗੱਲ ਦੱਸਾਂ ਜੀ, ਸਰਦਾਰ ਜੀ ਦੇ ਕਹਿਣ ਤੇ ਮੇਕਅਪ ਕਰਾਇਆ ਜੀ।
ਹੂੰ
ਟੂ ਬੀ ਹੋਨੈਸਟ ਹੋਨੈਸਟ ਜਿਵੇਂ ਮੈਂ ਤੁਹਾਨੂੰ ਸੱਚੀ ਗੱਲ ਦੱਸ ਦਵਾਂ, ਕਿਉਂਕਿ ਤੁਸੀਂ ਮੈਨੂੰ ਦੇਖਿਆ, ਮੇਰੇ ਇੱਕ ਗੱਲ ਹੋਰ ਤੁਹਾਨੂੰ ਦੱਸਾਂ, ਵਿਆਹ ਤੋਂ ਪਹਿਲਾਂ ਦੇ ਵੀ ਵੀਡੀਓਜ਼ ਦੇਖ ਲਿਓ ਚਾਹੇ, ਉਹਦੇ ਵਿੱਚ ਮੈਂ ਸਿੰਪਲ, ਹੁਣ ਵੀ ਮੈਨੂੰ ਸਿੰਪਲ ਜਿਹਾ ਹੀ ਰਹਿਣਾ ਪਸੰਦ ਹੈ।
ਹੂੰ
ਮੈਨੂੰ ਨਾ ਧਾਮ ਜਾਮ ਕਰਨਾ ਨਹੀਂ ਪਸੰਦ। ਮੈਨੂੰ ਸਿਰਫ ਇਹ ਹੁੰਦਾ ਜੈਸਮੀਨ ਆਪਣਾ ਦਿਲ ਚੱਜ ਦਾ ਰੱਖ, ਬਸ ਰੰਗ ਰੰਗ ਰੂਪ ਤੇ ਕਿਆ ਰਹਿਣਾ।
ਹੂੰ
ਪਰ ਸਰਦਾਰ ਜੀ ਕਹਿੰਦੇ ਜੇ ਫੋਟੋਆਂ ਲੈਣੀਆਂ ਲਾਈਫ ਟਾਈਮ ਦੇ ਲਈ ਉਹ ਗੱਲ ਬਣਨੀ ਆ, ਇਸ ਕਰਕੇ ਤੂੰ ਕਰਾ ਲੈ।
ਹਾਂ
ਮੈਂ ਕਿਹਾ ਚਲੋ ਠੀਕ ਆ ਯਾਰ, ਤੁਸੀਂ ਕਹਿ ਤਾਂ ਕਰਾ ਲੈਂਦੇ ਆ। ਇੱਕ ਦਿਨ ਤੁਹਾਡੀ ਮੰਨ ਲਈ ਕੁਛ ਘਸ ਨਹੀਂ ਜਾਣਾ ਮੇਰਾ।
ਹੂੰ ਬਿਲਕੁਲ। ਆਹੋ, ਇੱਕ ਦਿਨ ਹੀ ਮੰਨਣੀ ਅੱਛਾ ਮੇਰੀ ਹੈ।
ਉਹ ਯਾਰ ਇੰਨਾ ਵੀ ਨਹੀਂ, ਮੈਂ ਰੋਜ਼ ਥੋੜੀ ਕਰ ਸਕਦੀ ਇੰਨਾ ਤਾਮ ਝਾਮ ਜਾ। ਤੁਸੀਂ ਸ਼ੁਕਰ ਮਨਾਓ ਅੱਜ ਕਰ ਤਾਂ ਲਿਆ।
ਹਾਂ, ਇਹ ਕਹਿ ਵੀ ਮੇਕਅਪ ਵਾਲੀ ਗੱਲ ਮੈਂ ਇੱਕ ਦਿਨ ਮੰਨ ਲਈ।
ਹਾਂ, ਉਹਦੀ ਉਹ ਗੱਲ ਕਰਦੀ ਹਾਂ।
ਹਾਂ, ਤੇ ਲਓ ਜੀ ਭਾਈ, ਅੱਜ ਟੌਰ ਪੂਰੀ ਹੈ ਸਰਦਾਰਨੀ ਦੀ ਮੇਰੀ ਦੀ ਹੈ।
ਉਹਦੀ
ਇਹ ਜੁੱਤੀ ਨਵੀਂ, ਕਿਆ ਬਾਤ ਹੈ।
ਹੇਅਰ ਸਟਾਈਲ ਵੀ ਸੋਹਣਾ।
ਹੈਂ, ਹੇਅਰ ਸਟਾਈਲ ਵੀ ਅੱਜ ਤਾਂ ਬਹਿ ਜਾ ਬਹਿ ਜਾ ਕਰਾਈ ਪਈ ਆ ਲੈ ਹੈ।
ਹਲੇ ਮੈਂ ਜਵੈਲਰੀ ਸੌਰੀ ਪਾਈ ਨਹੀਂ ਹੈਗੀ, ਮੈਂ ਫੇਰ ਜਿੱਥੇ ਆਪਾਂ ਨੇ ਸ਼ੂਟ ਕਰਨਾ ਉੱਥੇ ਪਾਉਂਗੀ।
ਹੂੰ ਉੱਥੇ ਜਾ ਕੇ ਪਾ ਲਾ। ਮੈਂ ਵੀ ਕੋਟ ਤਾਂ ਹੀ ਨਹੀਂ ਪਾਇਆ ਹਜੇ, ਫਿਰ ਗਰਮੀ ਲੱਗਣ ਲੱਗ ਗਈ ਦੀ, ਪਾ ਤਾਂ ਲਿਆ ਤਾਂ ਮੈਂ, ਤਾਂ ਹੀ ਮੈਂ ਖੋਲਤਾ।
ਹੂੰ
ਮੈਂ ਕਿਹਾ ਚੱਲ ਹੁਣ ਉੱਥੇ ਹੀ ਜਾ ਕੇ ਹੀ ਪਾਵਾਂਗੇ।
ਹਿੰਗ।
ਮਿਲੋ ਜੀ ਇੱਧਰ ਮੰਮੀ ਨੂੰ। ਕਿਆ ਏ?
ਹਿੰਗ ਲੰਨੇ ਹੁੰਨੇ ਬੜੇ ਹੁੰਨੇ ਜਿਹੜੇ ਵੀ ਬਾਹਰ ਜਾਣਾ ਸੱਜ ਧੱਜ ਕੇ ਵੀ
ਹੂੰ
ਲੈ ਭਾਈ, ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਸ ਬੜਿਆਂ ਦੀ ਮਾਨਤਾ ਹੈ ਬਸ, ਜਿਵੇਂ ਮਰਜ਼ੀ ਮਰਜ਼ੀ ਕਹਿ ਲੋ।
ਹਾਂ ਹਾਂ ਹਾਂ,
ਉਹਦੇ ਕਰਕੇ ਹਿੰਗ।
ਹੱਥ ਕਿਤੇ ਬੰਨ ਲੈ ਇਹਦਾ।
ਮੰਮੀ ਹੱਥ ਪਰ ਸੋਹਣਾ ਨਹੀਂ ਲੱਗਣਾ ਜੇ ਇੱਥੇ ਹੀ ਬੰਨ ਲੈਣੀ, ਜੇ ਇੱਥੇ ਹੀ ਬੰਨ ਲੈਂਦੀ ਆ।
ਸੋਹਣੇ ਨੂੰ ਦੇਖਣਾ ਨਹੀਂ, ਤੂੰ ਖਬਾਤ ਕਰ ਲੈ।
ਉਹ ਨਹੀਂ ਮੰਮੀ, ਉਹ ਫੋਟੋ ਖਿੱਚਣੀ ਹੈ ਇੱਥੇ, ਫਿਰ ਹੱਥ ਦੇ ਮੂਹਰੇ ਨਹੀਂ ਆਉਣਾ, ਇੱਥੇ ਹੀ ਬੰਨ ਲੈਂਦੀ ਆ ਮੰਮੀ।
ਗਿੱਟੇ ਪਰੇ ਬੰਨਦੇ ਮੰਮੀ।
ਕਾਲਾ ਹੈ, ਕਾਲਾ ਹੀ ਹੈ।
ਤਾਂ ਕਿਆ ਹੋਇਆ ਗਿੱਟੇ ਕੋ?
ਤੇ ਕਾਲਾ ਤਾਂ ਇੱਥੇ ਨਹੀਂ ਬੰਨ ਸਕਦੇ, ਤੁਸੀਂ ਦੱਸੋ ਤਾਂ ਸਹੀ।
ਫੋਟੋ ਸ਼ੂ ਫੋਟੋ ਸ਼ੂਟ ਹੋਣਾ ਨਾ।
ਮੇਰੀ ਗੱਲ ਸੁਣ, ਠੀਕ ਹੋ ਜਾ।
ਮੰਮੀ ਫੋਟੋ 'ਚ ਸੋਹਣਾ ਨਹੀਂ ਲੱਗਣਾ, ਇੱਥੇ ਬੰਨ ਲੈਂਦੇ ਆ।
ਹਾਂ, ਚੱਲ ਫਿਰ ਤੂੰ ਐਂ ਕਰੀ, ਇੱਥੇ ਵੀ ਨਹੀਂ ਬੰਨ ਹੋਣਾ ਨਾ, ਚੱਲ ਜੂਗਾ।
ਹੂੰ ਨਹੀਂ ਤੁਸੀਂ ਕੋਲ ਮੈਨੂੰ ਦੱਸੋ ਸਹੀ, ਇੱਥੇ ਨਹੀਂ ਬੰਨ ਸਕਦੇ?
ਬੰਨ ਤਾਂ ਸਕਦੇ ਆ, ਜਿਹੜੇ ਹੱਥ ਪਰ ਵੀ ਸੋਹਣਾ ਲੱਗਦਾ ਏ।
ਹਾਂ ਇਹ ਮੰਮੀ ਫੋਟੋ 'ਚ ਕਾਲਾ ਹੀ ਦਿਖਣਾ।
ਕਾਲਾ ਧਾਗਾ ਏ, ਨਜ਼ਰ ਨਜ਼ਰ ਤੇ
ਐ ਮੰਮੀ ਕਾਲਾ ਧਾਗਾ ਨਹੀਂ ਨਾ, ਮੰਮੀ ਕਹਿੰਦੀ ਕਾਲਾ ਧਾਗਾ, ਕਾਲਾ ਧਾਗਾ ਨਹੀਂ ਨਾ ਦਿਖਣਾ, ਇੱਥੇ ਬੰਨ ਲੈਂਦੇ ਆ।
ਫੜ ਥੋੜੇ ਜਿਹੇ ਪਾ ਲਾ ਜ਼ਿਆਦਾ ਬੜੀ।
ਜਿਹੜਾ ਤੁਸੀਂ ਲਸਣ ਕਹਿੰਦੇ ਬਸ ਆਹ ਆਹ ਬਸ ਉਹੀ ਇੱਕੋ ਗੱਲ ਆ।
ਹਾਂ, ਪਾ ਤਾ ਮੈਂ
ਠੀਕ ਹੈ।
ਲਸਣ ਵੀ ਵਿੱਚੇ ਹੋਣਾ ਇਹਦੇ ਪਾਇਆ ਵਾ।
ਲਸਣ ਵਿੱਚੇ ਪਾ
ਮੰਮੀ ਨੂੰ ਤਾਂ ਕਿਸੇ ਨੇ ਕਿਹਾ ਤਾਂ ਵੀ ਜੈਸਮੀਨ ਦੇ ਮੇਕ ਮੂਕ ਜੀ ਵੀ ਕਰੋ ਸਾਰਾ ਕੁਝ, ਮੰਮੀ ਨੇ ਮੇਕ ਮੂਕ ਨਾਲ ਬੰਨਤੀ।
ਉਹੀ ਪਾਤੀ ਮੈਂ, ਸਾਰਾ ਕੁਝ ਪਾਤਾ, ਸਾਰਾ ਕੁਝ ਕਰਤਾ ਮੈਂ।
ਨਹੀਂ ਠੀਕ ਹੈ, ਵਧੀਆ ਗੱਲ ਆ।
ਚਲੋ ਜੀ, ਇਹ ਭਾਈ ਆਪਣੀ ਜਗ੍ਹਾ ਦੇ ਸਿਆਣਿਆਂ ਦਾ ਜਿਹੜਾ, ਹਾਂ,
ਬਸ ਹਾਂ, ਉਹਨਾਂ ਦੇ ਦਿਲ ਰੱਖਣ ਨੂੰ ਕਿਹਾ ਜਾਂਦਾ।
ਨਾ ਭਾਈ, ਲਸਣ ਵੀ ਵਿੱਚੇ, ਹਿੰਗ ਹੁੰਗ ਸਾਰਾ ਕੁਛ ਮੈਂ ਵਿੱਚੇ, ਉਹ ਕਿਆ ਕਹਿੰਦੇ ਇਹਨੂੰ, ਉਹ ਹੁੰਦੀ ਜਿਹੜੀ ਲੋਹਾ,
ਹੂੰ
ਲੋਹਾ।
ਸਭ ਕੁਝ ਬਣਦਾ।
ਵਿੱਚੇ ਵਾਤਾ ਮੈਂ ਸਭ ਕੁਛ ਕਰਤਾ ਮੈਂ।
ਮੰਮੀ ਕਹਿੰਦੀ ਕਿਸੇ ਜਿਹਨੇ ਮੰਮੀ ਨੂੰ ਦੱਸਿਆ, ਮੰਮੀ ਕਹਿੰਦੀ ਉਹਦੀ ਵੀ ਗੱਲ ਰਹਿ ਗਈ, ਆਪਣਾ ਕੁਛ
ਨਾ ਨਾ, ਦੱਸਿਆ ਨਹੀਂ।
ਹੂੰ।
ਕਸਿਆ ਨਹੀਂ। ਹਾਂ ਹਾਂ
ਲੈ ਮੈਂ ਲਾਪਰੀ ਦਾ ਬੰਨ ਤੇ ਬੰਨਿਆ, ਉਹ ਲਿਆ ਕੈਂਚੀ ਲਿਆਵਾਂ।
ਅੱਛਾ।
ਇਹ ਨਾ, ਇਹ ਭਾਈ ਜਿੱਦਾਂ ਹੁਣ ਸਾਡੀ ਭੂਆ ਜੀ ਦਾ ਫੋਨ ਆਇਆ ਤਾਂ ਇੱਕ ਬਾਹਰੋਂ, ਉਹ ਕਹਿੰਦੇ ਵੀ ਇਹ ਚੀਜ਼ ਜ਼ਰੂਰੀ ਕਰੋ।
ਹੂੰ
ਹੂੰ। ਤੇ ਚਲੋ ਬਾਕੀ ਸਿਆਣਿਆਂ ਦੀ ਗੱਲ ਵੀ ਮੰਨਣੀ ਵੀ ਚਾਹੀਦੀ ਹੈ, ਹਨਾ।
ਕਹਿੰਦੇ ਤੇਰਾ ਕੁਛ ਵੀ ਤੇਰਾ ਕਿਹੜੇ ਕੁਛ ਘਸ ਜਾਣਾ।
ਹਾਂ, ਨਹੀਂ ਨਹੀਂ, ਠੀਕ ਹੈ, ਵਧੀਆ।
ਤਾਂ ਹੀ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਤੁਸੀਂ ਬੰਦ ਹੋ, ਆਪਣਾ ਕਿਹੜੇ ਕੋ ਘਸ ਜਾਣਾ, ਸੇਫ
ਹਾਂ, ਬਿਲਕੁਲ। ਹੂੰ।
ਬਾਪ ਦੇ ਸੇਫਟੀ ਉਹ ਮੰਨ ਲਓ, ਹੋਰ ਕੀ ਕਰਨਾ।
ਹਾਂ, ਉਹੀ ਤਾਂ ਹੈ।
ਵੈਸੇ ਤਾਂ ਕਹਿੰਦੇ ਪਰਮਾਤਮਾ ਦੇ ਉੱਪਰ ਕੁਛ ਨਹੀਂ, ਪਰ ਫਿਰ ਵੀ
ਹੂੰ ਹੂੰ। ਨਹੀਂ, ਠੀਕ ਹੈ।
ਨਹੀਂ, ਇਹ ਜ਼ਰੂਰੀ ਹੈ ਬੰਨਣਾ ਇਹ ਵੀ।
ਹੂੰ।
ਤਾਂ ਹੀ ਆ।
ਹਮ, ਸਿਆਣੇ ਦੀ ਵੀ ਮੰਨਣੀ ਚਾਹੀਦੀ ਹੈ,
ਹੂੰ
ਬਿਲਕੁਲ ਬਿਲਕੁਲ ਮਾਤਾ ਜੀ, ਹੱਦ।
ਇਹ ਜ਼ਰੂਰੀ ਹੈ ਭਾਈ।
ਤਾਂ ਹੀ ਤਾਂ ਭੂਆ ਨੇ ਤੁਹਾਨੂੰ ਕਿਹਾ ਵੀ ਆਪਾਂ ਬੰਨ ਲਈ।
ਹਾਂ, ਉਹੀ ਤਾਂ ਹੈ।
ਹੂੰ।
ਵੀ ਪਾਸਾ ਮੜ ਲਈ ਇਹ
ਬਸ ਬਸ, ਓਕੇ, ਮਾੜਾ ਮੋਟਾ ਤਾਂ ਤਾਂ ਕੁਛ ਨਹੀਂ ਮੰਮੀ।
ਬਸ ਠੀਕ ਆ। ਮੰਮੀ ਇਹ ਕਿੰਨੇ ਟਾਈਮ ਤੱਕ ਬੰਨਣੀ ਹੁੰਦੀ ਹੈ?
ਜਦ ਤੱਕ ਛਿਲਾ ਨਹੀਂ ਹੁੰਦਾ, ਛਿਲੇ ਦੇ ਬਾਅਦ ਇਹ ਵਧਾ ਸਕਦੇ ਹੋ।
ਖੁੱਲਦੀ ਹੁੰਦੀ ਹੈ ਇਹ।
ਹੂੰ।
ਫੇਰ
ਚਲ ਠੀਕ ਹੈ ਹੁਣ।
ਚਲੋ ਫੇਰ ਹੈਂ।
ਉਹ ਵੀ ਦੇਖ ਲਓ।
ਹਾਂ ਬਾਈ ਜੀ, ਆ ਵੀ ਦੇਖੋ ਤੁਸੀਂ, ਹੈ ਦੋ ਕੁ ਅਸੀਂ ਤੁਹਾਡੇ ਵਾਸਤੇ, ਆ ਦੇਖੋ।
ਪਤਾ ਕਿਆ, ਇੱਕ ਵਾਰ ਤੁਹਾਨੂੰ ਦੱਸਾਂ, ਕਮੈਂਟ ਆਉਂਦੇ ਹੁੰਦੇ ਆ, ਬੇਬੀ ਬੁਆਏ ਹੋ, ਸੁਣ ਲਓ, ਚਲੋ ਬੇਬੀ ਬੁਆਏ ਹੋਗਾ, ਆਪਣੇ ਆਪਣੇ ਸਭ ਨੂੰ ਹੁੰਦਾ।
ਹੂੰ। ਹੈਂ।
ਪਤਾ ਕਿਆ ਕਹਿੰਦੇ ਹੁੰਦੇ ਥੱਲੇ ਉਹਦੇ, ਬੇਬੀ ਗਰਲ ਹੋਊਗੀ, ਰੱਬ ਅੱਗੇ ਅਰਦਾਸ ਕਰੋ।
ਹਾਂ।
ਮੈਂ ਕਿਹਾ ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਗੱਲ ਹੈ।
ਉਹ ਤਾਂ ਪ੍ਰਮਾਤਮਾ ਦੇ ਹੱਥ 'ਚ ਹੈ ਜੋ
ਮੈਂ ਕਿਹਾ ਮਾਰਾ ਤਾਂ ਹੱਥ
ਸਾਨੂੰ, ਹਾਂ,
ਮਹਾਰਾਜ ਨੇ।
ਮਾਰਾ ਤਾਂ ਹੁਕਮ ਹੈ ਨਾ, ਜਿੱਦਾਂ ਉਵੇਂ ਚੱਲਣਾ ਸਭ ਕੁਝ।
ਬਿਲਕੁਲ ਬਿਲਕੁਲ, ਸਾਨੂੰ ਕੋਈ,
ਨਹੀਂ ਮਤਲਬ ਕਹਿਣ ਦਾ ਭਾਵ ਆਇਆ ਵਿੱਚ ਜਿਹੜੇ ਲੋਕ ਦੂਸਰੇ ਬੈਠੇ ਆ ਨਾ, ਵੀ ਜਾਣ ਕੇ ਕਹਿੰਦੇ ਵੀ ਜੇ ਇਹਨਾਂ ਨੂੰ ਕਹੂੰਗੇ ਕੁੜੀ ਹੋਊਗੀ ਇਹ ਚਿੜੂਗੇ, ਇਹਨਾਂ ਨੂੰ ਆਏ ਨਹੀਂ ਪਤਾ ਸਾਨੂੰ ਖੁਸ਼ੀ ਆ।
ਹੂੰ।
ਖੁਸ਼ੀ ਹੈ ਸਾਨੂੰ ਨੂਰ ਦੀ ਬਥੇਰੀ ਖੁਸ਼ੀ ਦੀ ਉਹਦੇ ਤਾਂ
ਹਾਂ ਹਾਂ ਹੋਰ ਕੀ ਬਸ।
ਸਾਡੀ ਨੂਰੂ ਭਾਗਾਂ ਵਾਲੀ ਆਈ
ਬਥੇਰੀ ਮਿਲੀ ਜਾਵੇ,
ਮੰਮੀ
ਵੀ ਆ।
ਬਥੇਰੀ ਸਾਨੂੰ ਖੁਸ਼ੀ ਦੀ।
ਨੂੰ ਦੇਖਿਓ ਕਿਵੇਂ ਨੀਕਣਾ ਬਣੀ ਮੰਮੀ ਨੇ।
ਹੋਰ।
ਮੰਮੀ ਇਹਨੇ ਦੋ ਤਿੰਨ ਕੱਪੜੇ
ਚਾਹੇ ਜੋ ਕੁਛ ਵੀ ਹੈ, ਪ੍ਰਮਾਤਮਾ ਸੁੱਖ ਸੋਭ ਨਾਲ ਹੋ ਜਵੇ ਬਸ,
ਬਸ।
ਬਸ ਬਸ ਬਸ, ਹਾਂ, ਸਹੀ।
ਇਹ ਚਾਹੀਦਾ। ਉਹ ਤਾਂ ਜੋ ਕਰਮਾਂ 'ਚ ਹੈ ਉਹ ਤਾਂ ਮਿਲ ਜਾਣਾ।
ਮਿਲ ਜਾਣਾ, ਬਿਲਕੁਲ।
ਹਾਂ, ਹੋਰ ਕਿਆ।
ਉਹ ਦੂਸਰੇ ਕੱਪੜੇ ਵੀ ਧੋਣੇ ਕਿਸੇ ਦਿਨ
ਇਹ ਨਹੀਂ ਕਹਿਣਾ ਕੁੜੀ ਹੋ ਜਵੇ, ਮੁੰਡਾ ਹੋ ਜਵੇ, ਉਹ ਤਾਂ ਜੋ ਕੁਛ ਹੈ ਪ੍ਰਮਾਤਮਾ ਨੇ ਬਣਾਇਆ ਪਿਆ।
ਹੂੰ। ਬਣਾਇਆ
ਬਸ।
ਹਾਂ,
ਪਿਆ, ਬਿਲਕੁਲ ਬਿਲਕੁਲ।
ਹੈ ਮੰਮੀ, ਉਹ ਦੂਸਰੇ ਕੱਪੜੇ
ਬਸ ਸੁੱਖ ਸੋਭ ਨਾਲ ਹੋ ਜਵੇ, ਠੀਕ ਠਾਕ ਹੋ ਜਵੇ ਬਸ।
ਹੂੰ।
ਵੀ ਕਹਿੰਦੇ ਤੇ ਤੁਸੀਂ ਆ ਵੀ ਕੱਪੜੇ ਕਹਿੰਦੇ ਤੇ ਤੁਹਾਡਾ ਟੋਲ ਚ ਧੋਣ ਨੂੰ ਇਹ ਵੀ ਧੋ ਦਿਓ ਕਿਸੇ ਦਿਨ।
ਹਾਂ, ਇਹ ਧੋਊਂਗੀ ਮੈਂ,
ਹਾਂ
ਇਹ ਤਾਂ ਚੱਲ ਹੁਣ ਫੋਟੋ ਸ਼ੂਟ ਕਰਾ ਲਿਆਈਏ,
ਕੱਲ ਤੇ ਬਾਅਦ ਧੋ ਦੂੰਗੀ।
ਇਹ ਤਾਂ ਅੱਜ ਅਸੀਂ ਮਾੜੀ ਜਿਹੀ ਲੈ ਕੇ ਜਾਣੇ ਨਾਲ ਇਹ।
ਫਿਰ ਧੋ ਦੇਣੇ।
ਹਾਂ ਠੀਕ ਹੈ, ਮੈਂ ਉਹੀ ਕਹਿੰਦੀ ਆ
ਹੂੰ
ਮੰਮੀ ਆ ਵੀ ਲਾ ਦਿੱਤੇ।
ਵੀ ਕੱਲ ਤੇ ਬਾਅਦ ਫਿਰ ਧੋ ਦੂੰਗੀ।
ਹੂੰ। ਚਲੋ ਜੀ, ਫਿਰ ਹੁਣ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ, ਹਨਾ।
ਫਿਰ ਹੁਣ ਘਰ ਚੱਲਦੇ ਆ ਫਟਾਫਟ। ਹਾਂ
ਤੇ ਸ਼ੂਟਿੰਗ ਟਾਈਮ ਚੱਲ ਰਿਹਾ ਹੈ, ਉੱਪਰ ਤੇ ਹਲਕਾ ਹਲਕਾ ਮੀਂਹ ਪੈ ਰਿਹਾ ਏ ਤੇ ਗਰਮੀ ਹੋਈ ਵੀ ਬਹੁਤ ਜ਼ਿਆਦਾ। ਇੱਕ ਉੱਪਰੋਂ ਐਡਾ ਕੋਟ ਪਵਾਤਾ ਮੈਨੂੰ ਗਰਮੀ 'ਚ।
ਮੈਨੂੰ ਦੇਖ ਲਓ ਤੁਸੀਂ, ਲੈ, ਹੁਣ ਦੇਖ ਲਓ।
ਹੈਂ, ਤੇ ਤੈਨੂੰ ਤਾਂ ਚੱਲ ਘੱਟ ਆਉਂਦੀ ਏ, ਮੈਨੂੰ ਤਾਂ ਪਹਿਲਾਂ ਹੀ ਬਹੁਤ ਆਉਂਦੀ ਗਰਮੀ ਆ, ਹੁਣ ਤਾਂ ਨਹੀਂ ਝੜੀ, ਮੈਂ ਪਹਿਲਾਂ ਝਾੜ ਕੇ ਹਟਿਆ। ਤੇ ਭਾਈ ਸ਼ੂਟਿੰਗ ਚੱਲ ਰਹੀ ਆ ਜੀ, ਛੋਟੇ ਛੋਟੇ ਬੂਟ ਹੈ। ਆਹਾ ਹਾ, ਤੇ ਫੋਟੋ ਸ਼ੂਟ ਚੱਲ ਰਿਹਾ।
ਹਾਂ ਹਾਂ ਹਾਂ
ਅਹ ਲੈ ਫੜ ਦਿਓ, ਕਿੱਦਾਂ ਕਰੀਏ ਜੀ? ਹਾਂਜੀ ਕੈਮਰਾਮੈਨ ਸਾਹਿਬ, ਚੱਕਣਾ ਜੀ
ਉਦਾਂ ਹੀ ਉਦਾਂ ਹੀ। ਇਹਦੇ ਉੱਪਰ ਹੂੰ ਇਹ ਕਰਨਾ ਥੋੜੇ।
ਇੱਧਰ ਐਦਾਂ ਬੂਟ ਵੱਲ ਨੂੰ ਦੇਖਣਾ ਜੈਸਾ।
ਹੂੰ ਬੂਟਾ ਵੱਲ ਦੇਖ, ਬੂਟਾ ਵੱਲ, ਬੂਟਾ ਵੱਲ ਨੂੰ।
ਤਾਂ ਮੇਰੇ ਬੂਟ ਪਏ ਉਹਨਾਂ ਨੇ।
ਸੁਕਾ ਲਿਓ ਵਾਸ਼ਿੰਗ ਮਸ਼ੀਨ 'ਚ। ਸਾਹਮਣੇ ਦੇਖਿਓ।
ਛੋਟਾ ਜਿਹਾ ਬੂਟ ਆ, ਜੈਸਮੀਨ ਦੇ ਸਾਰੇ ਹੱਥ ਫਰਾਇਆ ਵਾ।
ਹਾਂ, ਫੜੋ ਤੁਸੀਂ, ਦਿਖਾ ਵੀਰ। ਆਹ ਸੋਹਣੀ ਆਈ ਆ ਫੋਟੋ, ਦੇਖ, ਆਹ ਦੇਖੋ ਕਿੰਨੀ ਸੋਹਣੀ ਆਈ ਆ ਫੋਟੋ।
ਹੂੰ
ਦੱਸਣਾ ਪੈਂਦਾ ਸਾਰਾ ਕੁਝ।
ਓਏ ਯਾਰ, ਹੁਣ ਮੈਂ ਚੁੰਨੀਆਂ ਨਹੀਂ ਨਾ ਦਿੰਦਾ ਹੈਗਾ, ਕਿਆ ਕਰਾਂ ਮੈਂ?
ਲੈ ਤੈਨੂੰ ਲੈਣ ਦੀ ਥੋੜੀ ਕਰਨੀ ਮੈਂ।
ਹੂੰ ਨਹੀਂ ਵਧੀਆ ਜੀ।
Very good, that's like my brother.
ਤੇ ਅਸੀਂ ਸ਼ੂਟਿੰਗ ਕਰਨ ਪਹੁੰਚੇ ਹੋਏ ਆ ਜੀ ਜਿਹੜੀ ਜਗ੍ਹਾ ਤੇ, ਉਹ ਹੈਗੀ ਆ ਰੈਸਟ ਹਾਊਸ ਬਣਿਆ ਹੋਇਆ ਜੀ ਇੱਧਰ ਅੰਗਰੇਜ਼ਾਂ ਅੰਗਰੇਜ਼ਾਂ ਦੇ ਟਾਈਮ ਦਾ।
ਚਲੋ, ਨਾਨਕੇ ਮਾਮੇ ਕੋਲ
ਇੱਧਰ ਦੇਖੋ ਤੁਸੀਂ, ਅਹ ਬਹੁਤ ਵਧੀਆ ਲੋਕੇਸ਼ਨ ਆ ਜੀ ਇਹ। ਇਹ ਉਹ ਜਗ੍ਹਾ ਹੈ ਜੀ ਜਿੱਥੇ ਮਾਮਾ ਜੀ ਰਹਿੰਦੇ ਆ, ਆਪਣੇ ਮਹਾ ਸਿੰਘ ਮਾਮਾ ਜੀ ਆ। ਅਹ ਉਹ ਉਹ ਇੱਧਰ ਵਾਲੇ ਉਹਦੇ 'ਚ ਰਹਿੰਦੇ ਆ, ਉਹ ਸਾਹਮਣੇ ਜਿਹੜੀ ਬਿਲਡਿੰਗ ਆ, ਤੇ ਰੈਸਟ ਹਾਊਸ ਇੱਧਰ ਆ ਥੋੜ੍ਹਾ ਜਿਹਾ ਉਹਨਾਂ ਤੋਂ ਪਿੱਛੇ ਹਟ ਕੇ। ਅਹ ਉਰੇ ਉਹਨਾਂ ਦੀ ਚਲੋ ਜੌਬ ਚੱਲਦੀ ਹੈ ਨਾ ਜਿਵੇਂ ਵੀ। ਤੇ ਉੱਥੇ ਆਏ ਜੀ ਅਸੀਂ ਸ਼ੂਟ ਕਰਨ। ਪਹਿਲਾਂ ਸਾਡੀ ਸਲਾਹ ਸੀਗੀ ਵੀ ਰੋਪੜ ਆਪਣਾ ਕੀ ਕਹਿੰਦੇ ਆ ਹੈੱਡ ਤੇ ਜਾਊਂਗੇ, ਪਰ ਉੱਥੇ ਕੋਈ ਬਹੁਤੀ ਜ਼ਿਆਦਾ ਲੋਕੇਸ਼ਨ ਵਧੀਆ ਨਹੀਂ, ਮੈਨੂੰ ਲੱਗਦਾ ਨਹੀਂ ਉੱਥੇ ਚੱਲਣਾ ਨਹੀਂ ਸੀਗਾ ਕੰਮ।
ਹੈੱਡ ਤੇ ਜਾਣਾ।
ਉਰੇ ਇੱਦਾਂ ਇੱਕ ਤਾਂ ਜੇ ਮੀਂਹ ਕਣੀ ਆ ਗਿਆ, ਆਪਣਾ ਘਰ ਤਾਂ ਹੈਗਾ ਏ ਹੈਂ, ਤੇ ਉੱਥੇ ਥੋੜ੍ਹਾ ਜਿਹਾ ਆਊਟ ਸੀਗਾ ਕੰਮ, ਤੇ ਤਾਂ ਕਰਕੇ ਅਸੀਂ ਇੱਥੇ ਆ ਗਏ। ਇੱਥੇ ਵਧੀਆ ਸ਼ੂਟ
ਤੇ ਉਹ ਮਾਮਾ ਹੀ ਬੁਲਾਉਂਦੇ, ਪਹਿਲਾਂ ਕਹਿੰਦੇ ਖਾ ਪੀ ਲਓ
ਵਧੀਆ ਸ਼ੂਟ ਹੋ ਗਿਆ। ਤੇ ਹੁਣ ਟਾਈਮ ਹੋ ਗਿਆ ਸਾਡਾ ਥੋੜ੍ਹਾ ਜਿਹਾ, ਹੁਣ ਨਾ ਤਾਂ ਦੁਪਹਿਰਾ ਨਾ ਰਾਤ ਆ, ਨਾ ਡਿਨਰ ਕਹਿ ਸਕਦੇ ਨਾ ਲੰਚ ਕਹਿ ਸਕਦੇ, ਬਸ ਟਾਈਮ ਪਾਸ ਹੀ ਕਰੋ ਵੀ ਪੰਜ ਕੁ ਵਜੇ ਦਾ ਭੁੱਖ ਜੀ ਲੱਗੀ ਹੋਈ ਆ।
ਕੁਛ ਖਾਣ ਦਾ।
ਤੇ ਮਾਮਾ ਜੀ ਲੈ ਕੇ ਆਏ ਕੁਛ ਖਾਣ ਵਾਸਤੇ, ਤੇ ਮਾਮਾ ਜੀ ਕਹਿੰਦੇ ਆਓ ਭਾਈ ਪਹਿਲਾਂ ਚਾਹ ਪਾਣੀ ਛਕੋ ਫੇਰ ਕਰਿਓ। ਵੈਸੇ ਸਾਡਾ ਸ਼ੂਟ ਪੂਰਾ ਹੋ ਗਿਆ, ਅ ਇੱਕ ਦੋ ਡਰੋਨ ਸ਼ਾਟ ਲੈਣੇ ਆ, ਉਹ ਡਰੋਨ ਆਪਾਂ ਲਿਆਂਦਾ ਹੋਇਆ ਏ, ਤੇ ਮਿਲਦੇ ਆ ਫਿਰ ਤੁਹਾਨੂੰ ਅੰਦਰ। ਇੱਧਰ ਨਾਨੀ ਜੀ ਨੂੰ। ਹਾਂਜੀ ਨਾਨੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਪੁੱਤ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ ਤੁਹਾਨੂੰ ਮਹਾਰਾਜ। ਅੱਜ ਮੇਰਾ ਦੋਹਤ ਜਵਾਈ ਮੈਨੂੰ ਮਿਲਣ ਆਇਆ।
ਤੇ ਮੇਰੀ ਜਸਮੀਨ ਵੀ ਮੈਨੂੰ ਮਿਲਣ ਆਈ ਹੈ। ਇਹਨਾਂ ਦੇ ਹੋਰ ਵੀ ਰਿਸ਼ਤੇਦਾਰ ਗਏ ਨੇ।
ਬਿਲਕੁਲ ਜੀ।
ਹਾਂ ਭਾਈ,
ਹਾਂਜੀ ਹਾਂਜੀ ਹਾਂਜੀ।
ਜਾਣੀ ਪੁੱਤ ਦੇਖ ਕੇ ਚਾਅ ਚੜ੍ਹ ਜਾਂਦਾ ਮੈਨੂੰ ਤਾਂ, ਕਿ ਮੈਂ ਰੌਣਕ ਤਾਂ ਪਹਿਲਾਂ ਹੀ ਚਾ ਭਾਲਦੀ ਹਾਂ, ਉੱਥੇ ਇਕੱਲੀ ਰਹਿੰਦੀ ਹਾਂ।
ਹਾਂਜੀ ਹਾਂਜੀ ਹਾਂਜੀ।
ਹੁਣ ਜਾਣੀ ਮੈਨੂੰ ਇੰਨਾ ਚਾਅ ਚੜ੍ਹਿਆ ਵਾ ਵੀ ਆਏ ਹੋਏ ਆ।
ਨਹੀਂ ਨਹੀਂ। <laughs> ਬਿਲਕੁਲ ਜੀ
ਹਾਂ,
ਹਾਂ ਕੱਲ ਨਾਨੀ ਨੇ ਪਹੁੰਚ ਜਾਣਾ ਆਪਣੇ ਕੋਲ, ਅੱਜ ਅਸੀਂ ਨਾਨੀ ਕੋਲ ਪਹੁੰਚ ਗਏ।
ਬਿਲਕੁਲ। ਹਾਂ, ਬਿਲਕੁਲ ਬਿਲਕੁਲ।
ਨਾਨੀ ਨੂੰ ਲੈਣ ਆਏ ਨਾ ਆਪਾਂ।
ਹਾਂ ਨਹੀਂ, ਮੈਂ ਕਹਿੰਦਾ ਅੱਜ ਹੀ ਚਲੋ ਤੁਸੀਂ ਸਾਡੇ ਨਾਲ।
ਬਸ ਹੂੰ ਕੋਈ ਦਵਾਈ ਲੈ ਲੈਂਦੇ ਆਪਾਂ, ਪੁੱਛੋ ਕਿਹੜੇ ਡਾਕਟਰ ਤੇ ਲੈਣੀ, ਉੱਥੇ ਤੇ ਲੈ
ਦਵਾਈ ਦੀ ਔਖੀ ਹੈ ਪੁੱਤ।
ਹੋਰ ਕਿਆ ਜੀ, ਦਵਾਈ ਨੂੰ ਕਿਆ ਉੱਥੇ।
ਲੂਗੇ। ਦੱਸੋ।
ਕੱਲ੍ਹ ਨੂੰ ਜਾਵਾਂਗੇ,
ਨਾਨੀ ਜੀ ਦਾ ਜੀ ਨਹੀਂ ਕਰਦਾ ਹੁਣ।
ਕੱਲ੍ਹ ਨੂੰ ਜਾਵਾਂ।
ਮਾਨਾ ਵੀ ਨਹੀਂ ਜਾ ਸਕਦੀ ਨਾਨੀ, ਆਪਾਂ ਤਾਂ ਦੂਰ ਐ।
ਮੈਂ ਪੁੱਤ ਪਤਾ ਨਹੀਂ ਮੇਰਾ ਕਿਆ ਹੋ ਗਿਆ, ਮੈਂ ਪਿੰਡ ਵਿੱਚ ਜਾਣਾ ਛੱਡ ਮਨ ਐਸਾ ਹੋ ਗਿਆ।
ਅੱਛਾ ਜੀ, ਕਾਹਤੇ ਜੀ?
ਇਹ ਹੁਣ ਮਹੀਨੇ ਕਿਤੇ ਹੋਇਆ, ਉਹ ਪਹਿਲਾਂ ਤੇ ਗੱਲ ਆਹੀ ਚੱਲਦੀ ਆ ਜਦੀ ਮੈਂ ਕੁਵਾਰੀ ਆ।
ਬਾਹਾਂ ਜਦਾਂ ਹੁਣ ਮੇਰੇ ਦਿਮਾਗ ਦਾ ਹੋਇਆ ਮੇਰੇ ਮਨ ਤਰੇ
ਅੱਛਾ ਜੀ।
ਦਿਮਾਗ ਵਿੱਚ ਹੋਰ ਹੋਰ ਗੱਲਾਂ ਹੋਈ ਜਾਂਦੀਆਂ ਨੇ ਦਿਮਾਗ।
ਬਿਮਾਰ ਜੇ ਰਹਿੰਦੇ ਹੁਣ ਕੱਲਾ ਡਿਪਰੈਸ਼ਨ ਬੰਦਾ,
ਹੂੰ, ਇਹ ਤਾਂ ਹੈ।
ਡਿਪਰੈਸ਼ਨ ਬਸ ਕਰੇ ਗਿਆ।
ਹੂੰ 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 ਹੂੰ।
ਦੂਜਾ ਮਾਮਾ
ਉਹ ਕੰਮ ਕਰ ਗਿਆ।
ਅੱਛਾ, ਮਾਮਾ ਜੀ ਕੰਮ ਤੇ ਆ ਜੀ।
ਹਾਂ,
ਕਰਿਆ ਨੀ ਤਾਂ ਆਪਾਂ ਇੱਕ ਦਿਨ ਗਿਆਰਾਂ ਬਾਰਾਂ ਵਜੇ ਫੋਨ,
ਠੀਕ ਆ, ਠੀਕ ਆ।
ਹੋਰ ਪੁੱਤ ਸਭ ਠੀਕ ਠਾਕ ਹੈ?
ਜਸਮੀਨ ਮੈਨੂੰ ਦੋ ਦਿਨ ਹੋ ਗਏ ਮੈਂ ਘਰ ਨਹੀਂ ਗਿਆ, ਮੈਂ ਇੱਥੇ ਹੀ ਫਿਰਦਾ। ਮੈਂ ਕਿਹਾ ਠੀਕ ਆ।
ਹੂੰ, ਉਹ ਹੁਣ ਹੜ੍ਹਾਂ ਕਰਕੇ ਮੈਨੂੰ ਲੱਗਦਾ ਜਿਹੜੇ ਪਾਣੀ ਜੇ ਆਏ ਵੇ ਉਹਦੇ ਕਰਕੇ ਡਿਊਟੀਆਂ ਲੱਗੀ ਜਾਂਦੀਆਂ।
ਉਹਦੇ ਕਰਕੇ ਹਾਂ ਹਾਂ
ਹੁਣ ਫੇਰ ਵੀ ਬਹੁਤ ਪਾਣੀ ਘਟ ਗਿਆ ਉਹ ਤਾਂ ਵੀ ਹੁਣ ਠੀਕ ਆ, ਪੰਜਾਬ ਸੇਫ ਆ।
ਹਾਂਜੀ ਹਾਂ। ਹਾਂ, ਇੱਕ ਦਿਨ ਮਾਮਾ ਜੀ ਵੈਸੇ ਗਰੁੱਪ 'ਚ ਵੀ ਲੱਗੇ ਹੋਏ ਤੇ ਜੀ ਪਾਉਣ ਉੱਥੇ ਆਪਣਾ ਕਹਿੰਦੇ ਅਨੰਦਪੁਰ ਸਾਹਿਬ ਨੂੰ ਜਾ।
ਤਾਂ ਅਨੰਦਪੁਰ ਸਾਹਿਬ ਪਹੁੰਚ ਗਿਆ ਮੈਂ, ਕਹਿੰਦਾ ਤੂੰ ਸੁੱਤੀ ਪਈ ਆ, ਮੈਂ ਪਹੁੰਚ ਗਿਆ।
ਅਨੰਦਪੁਰ ਸਾਹਿਬ ਵੀ ਗਿਆ।
ਮੈਂ ਕਿਹਾ ਠੀਕ ਆ।
ਹਾਂਜੀ ਹਾਂ।
ਅੱਜ ਮੰਮੀ ਮੈਨੂੰ ਐ ਮਾਮਾ ਬਦਲ ਪਿਆ ਵਾ,
ਮੀਂਹ ਕਰਕੇ ਹੋ ਗਿਆ ਪੁੱਤ।
ਨਹੀਂ,
ਤੈਨੂੰ ਵਹਿਮ ਪੈ ਗਿਆ, ਤੂੰ ਛੋਟੀ ਹੋ ਗਈ।
ਪਤਾ ਨਹੀਂ ਕਾਹਤੇ,
ਮਿਲੋ ਜੀ ਇੱਧਰ ਮਾਮਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਤਾ ਨਹੀਂ
ਇਹਦਾ ਮਾਮਾ ਜੀ ਮੈਨੂੰ ਕਹੀ ਜਾਂਦੀ ਅੱਜ, ਕਹਿੰਦੀ ਤੁਸੀਂ ਲੰਬੇ ਹੋ ਗਏ ਪਹਿਲਾਂ ਨਾਲੋਂ।
ਇਹਨੂੰ ਪਤਾ ਨਹੀਂ ਕਾਹਤੇ ਮੈਨੂੰ ਮਾਮਾ ਹੀ ਦਾ ਵੀ ਲੱਗੀ ਜਾਂਦਾ।
ਪਤਾ ਕਿਆ ਰਿਸ਼ਤਾ, ਮੈਂ ਮਾਮਾ ਸਲਿਮ ਹੋ ਗਿਆ ਤਾਂ ਕਰਕੇ ਤੈਨੂੰ ਥੋੜਾ ਜਿਹਾ ਉਹ ਲੱਗੀ ਜਾਂਦਾ।
ਹਾਂ ਹਾਂਜੀ ਹਾਂ ਹਾਂ।
ਤੇ ਹੋਰ ਸੁਣਾਓ, ਠੀਕ ਠਾਕ ਆ?
ਹਾਂਜੀ ਹਾਂਜੀ ਮਾਮਾ ਜੀ।
ਧੰਨ ਭਾਗ ਤੁਹਾਡੇ ਜਿਹਨੇ ਸਾਡੇ ਵਾਸਤੇ ਵੀ ਭਾਈ ਟਾਈਮ ਕੱਢਿਆ, ਗਰੀਬਾਂ ਦੇ ਘਰ ਆਏ।
ਕੋਈ ਨਾ ਕੋਈ ਨਾ, ਅਸੀਂ ਕੱਢ ਦੇਣਾ, ਕੋਈ ਨਾ।
ਹੱਦ ਹੋ ਗਈ ਯਾਰ ਮਾਮਾ ਜੀ।
ਹਾਂ, ਹੱਦ ਕਾਹਤੇ ਨਹੀਂ ਹੋਈ?
ਉਹ ਨਹੀਂ ਨਹੀਂ ਜੀ, ਲੈ
ਦੱਸੀ ਮੈਨੂੰ, ਹੱਦ ਕਾਹਤੇ ਨਹੀਂ ਹੋਈ ਬਾਈ, ਦੱਸ ਮੈਨੂੰ
ਹਜੇ ਹੁਣ ਤੁਹਾਡੇ ਕੋਲ ਆ ਕੇ ਗਏ ਤੇ।
ਕਦ।
ਅਸੀਂ ਇੰਨੇ ਗੇੜੇ ਮਾਰ ਲਏ, ਤੁਸੀਂ ਦੱਸੋ ਕਿੰਨੇ ਫੂਲ ਗੇੜੇ ਮਾਰੇ? ਇੱਕ ਬਸ ਗੱਡੀ ਦੇ ਬਾਰੇ।
ਪਹਿਲਾਂ ਮੇਰੀ ਗੱਲ ਸੁਣ ਜਸਮੀਨ, ਹੁਣ ਇੰਨੀ ਕੁ ਸਖਤਾਈ ਆ ਸਾਡੀ ਡਿਊਟੀ ਦੀ ਜਿੰਨੀ ਤੂੰ ਕਹਿ ਦਵੇਂ। ਹੁਣ ਨਾ ਡੇਲੀ ਜਿਹੜੀ ਸਾਡੀ ਲੋਕੇਸ਼ਨ ਜਾਂਦੀ ਉਹਨਾਂ ਪਾ, ਕਹਿੰਦੇ ਬਾਈ ਜੀ ਜਦੋਂ ਤੁਹਾਡੀ ਡਿਊਟੀ ਚਾਲੂ ਆ ਤੁਹਾਡੀ ਲੋਕੇਸ਼ਨ ਆਉਣੀ ਚਾਹੀਦੀ ਆ।
ਅੱਛਾ ਜੀ।
ਨੌ ਵੱਜ ਕੇ ਜੇ ਪੰਜ ਮਿੰਟ ਵੀ ਹੋ ਗਏ ਤਾਂ ਤੁਹਾਡੀ ਗੈਰ ਹਾਜ਼ਰੀ ਆ।
ਅੱਛਾ, ਖੇਲਣ ਵੀ ਨਹੀਂ ਜਾਂਦੇ?
ਐਤਵਾਰ ਨੂੰ ਛੁੱਟੀ ਆ
ਐਤਵਾਰ ਦੀ
ਅੱਛਾ, ਐਤਵਾਰ ਨੇ ਜਾਣਾ ਬਸ।
ਉਹਨਾਂ ਨੂੰ, ਐਤਵਾਰ ਦੀ ਛੁੱਟੀ ਆ ਜਿਹਨਾਂ ਦੀ ਡਿਊਟੀ ਨਹੀਂ, ਕਿਉਂਕਿ ਮੇਰੀ ਤਾਂ ਡਿਊਟੀ ਚੌਵੀ ਘੰਟੇ, ਮੈਨੂੰ ਤਾਂ ਕੋਈ ਛੁੱਟੀ ਨਹੀਂ।
ਛੁੱਟੀ ਆ। ਐਤ ਹਾਂਜੀ ਹਾਂ।
ਮੇਰੀ ਤਾਂ ਚੌਵੀ ਘੰਟੇ ਲੋਕੇਸ਼ਨ ਜਾਣੀ ਹੋ ਜਾਣੀ।
ਹਾਂਜੀ ਹਾਂਜੀ ਹਾਂਜੀ।
ਛੁੱਟੀ ਦੇ ਟਾਈਮ ਵੀ ਮੰਨ ਲਓ ਸਾਢੇ ਪੰਜ ਵਜੇ ਛੁੱਟੀ ਕਰਦੇ, ਮੈਂ ਕਹਿੰਦਾ ਨਹੀਂ ਮੈਂ ਔਨ ਡਿਊਟੀ ਆ। ਜਿਹਦੀ ਛੁੱਟੀ ਹੋ ਗਈ ਕਹਿਣਾ ਮੇਰੀ ਛੁੱਟੀ ਹੈ ਜੀ, ਮੈਂ ਲੋਕੇਸ਼ਨ ਪਾਤੀ, ਮੈਂ ਲਿਖ ਕੇ ਪਾਉਂਗਾ ਜੀ ਮੈਂ ਔਨ ਡਿਊਟੀ, ਕਿਉਂਕਿ ਮੇਰੀ ਡਿਊਟੀ ਜਿਹੜੀ ਚੌਵੀ ਘੰਟੇ ਦੀ ਬਣਦੀ ਹੈ।
ਹੂੰ ਹੂੰ।
ਹਾਂ,
ਹਾਂਜੀ।
ਤਾਂ ਕਰਕੇ ਹੁਣ ਜ਼ਿੰਮੇਵਾਰੀਆਂ ਬਹੁਤ ਆ ਹਨਾ।
ਹੂੰ।
ਕਿਆ ਕਰੀਏ ਹੁਣ, ਜੇ ਕਹਿੰਦੇ ਕਮਾਉਂਗੇ ਤਾਂ ਟੱਬਰ ਨੂੰ ਖੁਸ਼ ਰੱਖੂਗੇ, ਜੇ ਕਮਾਉਂਗੇ ਤਾਂ ਟੱਬਰ ਕਿੱਦਾਂ ਖੁਸ਼ ਰਹੂ ਕਿ ਨਹੀਂ?
ਬਿਲਕੁਲ ਬਿਲਕੁਲ। ਹਾਂਜੀ ਹਾਂ ਹਾਂ ਇਹ
ਕਿਉਂਕਿ ਅੱਜ ਕੱਲ ਦੇਖੋ ਪਿਆਰ ਵੀ ਜ਼ਰੂਰੀ ਆ, ਪੈਸਾ ਵੀ ਜ਼ਰੂਰੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਜ਼ਿੰਦਗੀ ਨੂੰ ਜੇ ਚਲਾਉਣਾ ਤਾਂ ਪੈਸਾ ਜੇਬ 'ਚ ਤਾਂ ਹੋਣਾ ਜ਼ਰੂਰੀ ਆ, ਠੀਕ ਹੈ?
ਹਾਂਜੀ ਹਾਂ, ਪੈਸੇ ਬਗੈਰ ਤਾਂ ਕੁਝ ਵੀ ਨਹੀਂ ਹੈ ਮਾਮਾ ਜੀ।
ਕੁਝ ਨਹੀਂ ਹੈ।
ਹਾਂਜੀ ਹਾਂ।
ਰਿਸ਼ਤੇ ਵੀ ਤਾਂ ਚੰਗੇ ਲੱਗਦੇ ਆ, ਆਉਣਾ ਜਾਣਾ ਵੀ ਤਾਂ ਚੰਗਾ ਲੱਗਦਾ ਜੇ ਜੇਬ 'ਚ ਚਾਰ ਪੈਸੇ ਹੋਣ ਕਿ ਨਹੀਂ?
ਬਿਲਕੁਲ। ਹਾਂਜੀ ਹਾਂ ਹਾਂ ਹਾਂ, ਸਹੀ ਗੱਲ ਹੈ ਜੀ।
ਪੈਸੇ ਨਾਲ ਸਭ ਤੋਂ ਵੱਡੀ ਕਦਰ ਬਣ ਜਾਂਦੀ ਅੱਜ ਤਾਂ ਤੁਹਾਨੂੰ ਪਤਾ ਹੀ ਆ, ਸਭ ਕੁਝ ਪੈਸੇ ਨਾਲ ਆ।
ਬਿਲਕੁਲ ਬਿਲਕੁਲ ਜੀ।
ਤੇ ਧੰਨਵਾਦ ਵੀ ਹਰਵਿੰਦਰ ਦਾ, ਤੇ ਨਾਲ ਆਹ ਮੁੰਡਾ ਵੀ ਪਹੁੰਚਿਆ ਸਾਡਾ ਕੈਮਰਾਮੈਨ।
ਹਾਂਜੀ ਹਾਂ। ਉਹ ਲੈ ਹੱਦ ਹੋ ਗਈ ਮਾਮਾ ਜੀ, ਇਹੋ ਜੀ ਕੋਈ ਗੱਲ।
ਆ ਜਹਾਜ਼ ਚਲਾਉਣ ਲੱਗਿਆ ਮੈਨੂੰ ਲੱਗਦਾ
ਉੱਧਰ
ਜਹਾਜ਼
ਹੈ,
ਜਹਾਜ਼ ਦੀ ਹੋ ਰਹੀ ਹੈ ਜੀ ਤਿਆਰੀ ਹੁਣ।
ਇਹ ਉੱਪਰ ਨੂੰ ਉਡਾਉਣ ਲੱਗਿਆ।
ਡਰੋਨ ਸ਼ਾਟ ਲੈਣੇ ਆ ਮੜੇ ਜੇ।
ਡਰੋਨ, ਹਾਂਜੀ ਡਰੋਨ ਸ਼ਾਟ ਲੈਣਾ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆਪਾਂ ਫੁੱਫੜ ਨੇ ਚਲਾਇਆ।
ਉਹ ਤਾਂ ਫੁੱਫੜ ਨੇ ਚਲਾਇਆ ਜਿਹੜਾ, ਇਹ ਫੁੱਫੜ ਵਾਲਾ ਹੀ ਹੈ, ਇਹ ਮੈਨੂੰ ਫੁੱਫੜ ਵਾਲਾ ਹੀ ਲੱਗਦਾ ਹੈ।
ਹਾਂਜੀ ਹਾਂ, ਉਹੀ ਹੈ ਇਹ। ਉਹੀ
ਉਹੀ ਮਾਲਾ ਤੇ ਹੈ।
ਹਾਂ,
ਮਾਲਾ ਵਾਲਾ ਹੀ ਹੈ ਜੀ।
ਫੁੱਫੜ ਤੇ ਬਿਨਾਂ ਹੁਣ ਮੈਨੂੰ ਲੱਗਦਾ ਚੱਲਣਾ ਨਹੀਂ। ਵੈਸੇ ਤਾਂ ਵੀਰ ਨੂੰ ਆਉਂਦਾ ਚਲਾਉਣਾ ਤਾਂ,
ਨਹੀਂ ਚੱਲਣਾ ਕਾ ਤਾਂ ਨਹੀਂ ਹੱਦ।
ਵੀਰ ਨੇ ਐਡਾ ਬੜਾ ਰਿਮੋਟ ਫੜਿਆ, ਉਹੀ ਫੜ ਲਿਆ।
ਹਾਂ ਇਹਨੇ ਪੂਰਾ ਪੂਰਾ
ਹਾਂ ਵੀਰ ਨੂੰ ਆਉਂਦਾ, ਆਈ ਨਹੀਂ ਮੈਂ ਕਹਿੰਦੀ
ਆਏ ਨਾ ਬੇਇੱਜ਼ਤੀ ਕਰ।
ਵਧੀਆ ਲਗਾ ਲਈ ਇੱਥੇ ਤਾਂ ਲਗਾ ਲਈ ਇੱਧਰ
ਹੈ। ਚਲਾ ਲਾ, ਦੇਖ ਲਾ, ਦੇਖ ਲਾ।
ਇੱਕ ਸ਼ਾਟ ਲੈ ਲੈਂਦੇ, ਇੱਕ ਸ਼ਾਟ।
ਰਾਤ ਹੋ
ਅੱਛਾ, ਸ਼ਾਰਟ ਲੈਣ ਲੱਗਿਆ ਮੈਂ।
ਹਾਂ
ਗਈ, ਹਨੇਰਾ ਹੋਇਆ।
ਚਲੋ ਓਕੇ ਓਕੇ।
ਹਨੇਰਾ ਹੋ ਜਾਣਾ ਜੀ ਫਿਰ ਮਾਮਾ ਜੀ, ਹਨਾ?
ਠੀਕ ਆ ਠੀਕ ਆ, ਬਿਲਕੁਲ ਤੁਸੀਂ ਆਪਣਾ ਕੰਮ ਕਰੋ, ਕੋਈ ਨਹੀਂ।
ਹਾਂਜੀ ਹਾਂ, ਬਸ ਇਹ ਦੋ ਕੁ ਮਿੰਟ ਲੱਗਣੇ, ਦੋ ਚਾਰ ਮਿੰਟ।
ਚਲੋ ਚਾਹ ਪਾਣੀ ਲੱਗੀ ਹੋਈ ਆ,
ਲੈ ਵੀ ਜਸ ਲੈ ਕੇ ਬਾਬੇ ਨਾਨਕ ਦਾ ਨਾਮ ਚੜਾ ਦੇ ਫਿਰ ਜਹਾਜ਼। ਨਾਨਕ ਨਾਮ ਚੜ੍ਹਦੀ ਕਲਾ। ਲੈ ਭਾਈ ਲੱਗਿਆ ਜੀ ਰੈਡੀ ਹੋਣ ਸਾਡਾ ਡਰੋਨ। ਹਾਂ ਇਹ ਫੋਨ ਗੈਲ, ਅੱਛਾ ਫੋਨ ਇਹਦੇ ਚ ਪਾ ਕੇ ਜਸ ਹਨਾ, ਫਿਰ ਫਿਰ ਅਟੈਚ ਕਰਨਾ ਪੈਂਦਾ।
ਹੂੰ ਚਲੋ ਆ ਗਈ ਸਾਰੀ ਉਹ।
ਠੀਕ ਆ ਠੀਕ ਆ ਠੀਕ ਆ ਠੀਕ ਆ। ਤੇਰੀ ਉਹ
ਬੜਾ ਕਰੰਟ ਜਾ ਮਾਰਦਾ ਯਾਰ,
ਭਰਾਵਾ ਸਪੀਟੇ ਬਹੁਤ ਸਾਲੇ ਨੇ ਡਰਾਈ ਦਿੱਤਾ ਤਾਂ ਉੜ ਗਿਆ।
ਕਿਆ ਬਾਤਾਂ ਨੇ।
ਆ ਜਾਂਦਾ ਧੂੜਾ ਪੜਦਾ, ਉਹ ਕਾਂ ਵੀ ਉੜ ਗਏ ਦਰਖਤ ਪਰ ਤੇ।
ਹਾਂ, ਮੈਂ ਕਹਿੰਦਾ ਸ਼ਰਤ ਵੀ ਰਾਤ ਨੂੰ ਜੇ ਲਾਈਟ ਲੂਟ ਚਲੇ ਜਾਵੇ ਹਵਾ ਸੋਹਣੀ ਦਊਗਾ ਨਾ।
ਹਵਾ ਬਹੁਤ ਮਾਰਦਾ ਜੀ ਇਹ।
ਮੈਂ ਤਾਂ ਆਪ ਕਹਿੰਦਾ
ਹਾਂ
ਦੇਖੋ,
ਇਹ ਭਾਈ ਕਿੰਨੀ ਦੂਰ ਹੀ ਜਾਂਦਾ ਉੱਪਰ ਨੂੰ, ਹੈ ਕੋਈ ਅੰਦਾਜ਼ਾ?
ਲੈ ਭਾਈ ਜਾਂਦਾ ਧੂੜਾ ਪੜਦਾ।
ਸੱਤ ਕਿਲੋਮੀਟਰ
ਸੱਤ
ਉੱਪਰ ਨੂੰ
ਇਹ ਸੱਤ ਕਿਲੋਮੀਟਰ ਅੱਗੇ ਪਿੱਛੇ ਦੇ ਰੇਂਜ ਆ, ਉੱਪਰ ਦੇ ਐਲਟੀਟਿਊਡ ਦੇ
ਸੱਤ ਕਿਲੋ
ਉੱਪਰ ਨੂੰ ਕਿੰਨਾ ਜਾਊਗਾ?
ਹਿਸਾਬ ਨਾਲ, ਐਲਟੀਟਿਊਡ ਦੇ ਹਿਸਾਬ ਨਾਲ ਹੁੰਦਾ ਕਿ ਉੱਪਰ ਹਵਾ ਵੀ ਜ਼ਿਆਦਾ ਹੁੰਦੀ ਹੈ ਨਾ।
ਸੱਤ ਕਿਲੋਮੀਟਰ ਦੀ ਮਤਲਬ ਇਹਦੀ ਰੇਂਜ ਆ ਜੀ, ਆਪਾਂ ਜਿੱਥੇ ਮਰਜ਼ੀ ਸੱਤ ਕਿਲੋਮੀਟਰ ਤੱਕ ਇਹਨੂੰ ਅਸਮਾਨ
ਅਸੀਂ ਕਿਹੜਾ ਆਪਣੇ ਪਹਾੜਾਂ
ਅ- ਜਿਵੇਂ ਕਿ ਕਹਿਣਾ
'ਚ।
ਪਹਾੜਾਂ ਦੇ ਵਿੱਚ।
ਡਾਊਨ ਰੱਖੀਏ ਥੋੜਾ ਜਿਹਾ ਬੇੜਾ ਹਵਾ ਕਰਕੇ ਕਿਤੇ।
ਨਹੀਂ ਨਹੀਂ ਮੰਨ ਲਓ ਹੁਣ ਡਾਊਨ ਆਪਾਂ ਇੰਨਾ ਵੀ ਨਹੀਂ ਰੱਖ ਸਕਦੇ ਵੀ ਸਾਲਾ ਦਰਖਤ 'ਚ ਫਸ ਜਾਵੇ।
ਮੈਂ ਸਮਝ ਗਿਆ ਕਹਿਣ ਮੈਂ ਸੱਤ ਕਿਲੋਮੀਟਰ ਬਹੁਤ ਦੂਰੀ ਬਣ ਜਾਂਦੀ ਆ ਯਾਰ।
ਬਹੁਤ ਦੂਰੀ ਆ ਜੀ। ਇਹਦੇ 'ਚ ਇੱਕ ਹੋਰ ਮਾਮਾ ਜੀ, ਇਹਦੇ 'ਚ ਇੱਕ ਉਹ ਹੈਗਾ ਅਹ ਕਹਿ ਲਓ ਫੰਕਸ਼ਨ ਵੀ ਜੇ ਇਹ ਰੇਂਜ ਤੇ ਮੰਨ ਲਓ ਜੇ ਜੇ ਕਿਤੇ ਬਾਈ ਚਾਂਸ ਹਨੇਰੀ ਤੂਫਾਨ ਆ ਗਿਆ, ਰੇਂਜ ਟੁੱਟ ਗਈ, ਇਹਨੇ ਉਸੇ ਜਗ੍ਹਾ ਪਰ ਆਪੇ ਵਾਪਸ ਆ ਜਾਣਾ।
ਬੱਲੇ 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 ਬੱਲੇ। ਅੱਛਾ,
ਹਾਂ ਇਹ ਵੀ ਚੀਜ਼ ਹੈਗੀ ਇਹਦੇ 'ਚ,
ਕਿਆ ਬਾਤ।
ਇਹ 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 ਫੰਕਸ਼ਨ ਹੈਗਾ ਜੀ ਇਹਦੇ 'ਚ।
ਇਹ ਹੈ ਕਿੰਨੇ ਕੁ ਦਾ ਜੁਗਾੜ ਬਾਈ?
ਇਹ ਹੋਊਗਾ
ਸੱਠ ਸੱਤਰ ਹਜ਼ਾਰ ਤੱਕ ਦਾ ਹੈ ਨਾ ਇਹ।
ਉਹਨਾਂ ਨਾਲ ਸਾਢੇ ਸੱਤ ਦਾ ਇਹ ਅੱਸੀ ਦਾ ਹੈ ਮੇਰੇ ਹਿਸਾਬ ਨਾਲ ਨਵਾਂ।
ਕਿੰਨੇ ਦਾ ਹੋਊਗਾ ਜੱਸੇ? ਹੈ ਅੱਸੀ ਦਾ। ਇਹ ਮਹਿੰਗੇ ਦੇ ਮਹਿੰਗੇ ਪੈਸਾ ਜੀ ਇਹ ਤਾਂ, ਚਾਹੇ ਮੈਂ ਕਹਿੰਦਾ ਦੋ ਤਿੰਨ ਲੱਖ ਤੱਕ।
ਇਹਨੇ ਇਹਨੂੰ ਤਾਂ ਸਿੱਖ ਕੇ ਵਿਆਹ 'ਚ ਵੜ ਜਾ।
ਉਹ ਦੇਖੀ
ਇਹਨੂੰ ਕੀ ਹੋ ਗਿਆ?
ਪੰਜ ਛੇ ਵੀਡੀਓ ਲੈਣੀ।
ਲੈਂਡ ਕਰ ਰਹੇ ਉਧਰ ਨੂੰ ਮੇਰੇ ਵਿੱਚ ਵੱਜਿਆ ਗਿਆ।
ਸੁਣਦਾ ਨਹੀਂ,
ਹਾਂਜੀ ਹਾਂਜੀ।
ਆਊਟ ਹੋ ਗਿਆ ਕੰਮ।
ਮਿਹਨਤ ਫੇਰ ਲਓ, ਠੀਕ ਆ। ਵਿਆਹ ਇੱਕ ਅੱਧਾ ਵਿਆਹ ਫੜ ਲਓ, ਪੰਜ ਛੇ ਸ਼ੂਟ ਲੈਣੇ ਆ, ਦਸ ਹਜ਼ਾਰ ਮਿਲ ਜਾਂਦਾ ਕਿ ਪੰਜ ਛੇ ਹਜ਼ਾਰ ਮਿਲਦਾ?
ਸਹੀ ਗੱਲ ਆ।
ਪੰਜ ਹਜ਼ਾਰ ਦਾ।
ਬਸ ਇਹ ਆਹ ਰਹਿਣ ਦੋ ਮੈਂ
ਚਲੋ ਫਿਰ ਆਪਣੇ ਘਰ ਦੇ ਬੰਦੇ ਦਾ ਫਾਇਦਾ ਕਿਆ, ਆਪਣੇ ਘਰ ਦੇ ਬੰਦੇ ਦਾ ਫਾਇਦਾ ਕਿਆ?
ਇੱਕ ਇੱਕ ਵਿਆਹ ਦਾ ਇਹਦਾ ਕਿਰਾਇਆ ਪੰਜ
ਲਾ ਵੀ ਪਹਿਲਾਂ ਆਪਾਂ ਜਿਹੜਾ ਵਾ ਦੇਖੀਏ, ਤੂੰ ਸ਼ੂਟ ਬਾਅਦ ਚ ਲੈ ਲਿਓ ਹੁਣ।
ਕੋਈ ਫਾਇਦਾ ਆ ਕਿੱਦਾਂ ਬਣਾ ਲਾ।
ਵੀ ਬਾਈ ਮੈਨੂੰ ਦੋ ਅੱਜ ਦੋ ਕੁ ਘੰਟੇ
ਹਾਂ,
ਮੈਨੂੰ ਪਤਾ ਨਹੀਂ ਇਹ ਤਾਂ ਹੀ ਮੈਂ ਤੁਹਾਨੂੰ ਕਹਿ ਰਹੀ
ਵਾਸਤੇ।
ਨਿਆਣਿਆਂ ਵਾਂਗੂ ਮੈਂ ਵੀ ਨਹੀਂ ਰੌਲਾ ਰੱਪਾ ਇੱਥੇ ਪਾਉਣਾ ਸ਼ੁਰੂ ਕਰ ਲੈਣਾ।
ਹਾਂ। ਚਲੋ ਇੱਕ ਅੱਧਾ ਲੈ ਲਓ ਸ਼ੂਟ, ਫਿਰ ਮਾਮੀ ਨੇ ਚਾਹ ਵੀ ਧਰ ਲਈ, ਮਾਮੀ ਬਣ ਗਈ,
ਚਲੋ ਹਾਂ ਬਿਲਕੁਲ ਚਾਹ।
ਤੇਰਾ ਥੋੜਾ ਮੇਕਅਪ ਵੀ ਉਤਰ ਗਿਆ ਗਰਮੀ ਕਰਕੇ ਹਨਾ।
ਚਾਹ ਰੱਖਤੀ ਮਾਮੀ ਨੇ ਬੈੱਡ ਪਰ।
ਚੱਲ ਕੋਈ ਨਾ।
ਆਏ
ਤੇ
ਚਲੋ ਕੋਈ ਨੀ, ਤੁਸੀਂ ਆਪਣਾ ਸ਼ੂਟ ਲੈਣਾ ਸ਼ੁਰੂ ਕਰੋ।
ਚੱਲੀਏ।
ਹਾਂਜੀ ਲੈ
ਮੈਨੂੰ ਦੱਸੋ, ਇੱਥੇ ਲੈ ਲੈਂਦੇ ਆ, ਇੱਥੇ ਲੈ ਲੈਂਦੇ ਆ।
ਹਾਂਜੀ ਹਾਂ ਹਾਂ ਕਰੋ ਜੀ ਰੈਡੀ।
ਠੀਕ ਆ।
ਅੰਨਾ ਤੋਰ ਨਾ ਵੀ
ਕਿੱਥੇ ਤੂੰ ਦੇਖ ਜਾ ਸੋਨੂੰ ਲੋਕੇਸ਼ਨ ਯਾਰ।
ਲੋਕੇਸ਼ਨ ਹੁਣ ਤੁਸੀਂ ਦੇਖੋ ਭਰਾਵਾ,
ਹਾਂ ਨਹੀਂ ਫਿਰ ਵੀ ਤੂੰ ਦੱਸ ਮਾੜਾ ਗਾਈਡ ਤਾਂ ਕਰ ਸਾਨੂੰ।
ਠੀਕ ਆ। ਪਹਿਲਾਂ ਤਾਂ ਕਿੱਦਾਂ ਕਰਨਾ ਉਹ ਤਾਂ ਦੇਖ।
ਮੈਂ ਵੀ ਪੁੱਛਿਆ ਕਿੱਦਾਂ ਕਰੀਏ।
ਹਮ, ਮੈਂ ਪੁੱਛ ਲੂੰਗਾ ਕਿੱਦਾਂ ਕਰਨੀ।
ਅ ਚਲੋ ਅਸੀਂ ਦੋ ਮਿੰਟ ਲੋਕੇਸ਼ਨ ਤੇ ਬਾਅਦ ਮਿਲਦੇ ਜੀ ਤੁਹਾਨੂੰ।
ਇਹ ਵੀ ਸੋਹਣੀ ਆਈ ਆ, ਇਹਨੂੰ ਐਡਿਟ ਕਰਕੇ ਨਾ ਨਾਲ ਜੋੜੂੰਗਾ।
ਇਹ ਵੀ ਘੈਂਟ ਆ ਨਾ ਵਧੀਆ।
ਮਾੜੇ ਜਿਹੇ ਰੰਗ ਰੁੰਗ ਚੱਕਦੀ ਆਪੇ, ਉਹ ਫੇਸ ਫੂਸ ਜੇ ਉਹ ਕਰਜੀ ਮਾੜਾ
ਰੰਗ ਰੁੰਗ ਤਾਂ ਲੱਗੇ ਹੋਣੇ ਆ
ਹੁਣ ਥੋੜਾ ਜਿਹਾ ਨਾ ਬੱਦਲਬਾਈ ਕਰਕੇ
ਜਿਹਾ।
ਸਾਡੇ ਭਾਜੀ ਆਣਗੇ।
ਆਈ ਨਹੀਂ ਰਹੇ,
ਉਹ ਆ ਜਾਓ, ਕਿੱਧਰ ਆ ਗਏ?
ਸਲੋ ਮੋਸ਼ਨ ਆ
ਆ ਗਏ, ਆ ਗਏ, ਆ ਗਏ।
ਆ ਗਏ।
ਗਿਆ
ਬਸ ਤੇ ਕੱਟ ਕੇ ਨਾਲ ਲਾ ਤੇ ਦੂਈ ਵੀਡੀਓ ਕੱਟ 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 ਹੋ ਗਈ।
ਹਾਂ, ਆ ਤੇ ਦੂਸਰੇ ਨਾਲ। ਹਾਂ ਹਾਂ,
ਥੋੜਾ ਜਿਹਾ ਹੋ ਗਿਆ ਜੀ ਹਨੇਰਾ, ਬੱਦਲਬਾਈ ਅੰਦਰ ਮਾਮਾ ਹੈ, ਬੱਦਲਬਾਈ ਜੀ ਕਰਕੇ ਹਨਾ।
ਆ ਲਾਈਟ ਨਹੀਂ ਜਲੂਗੀ, ਆ ਲਾਈਟ ਨਹੀਂ ਜਲੂਗੀ।
ਇਹ ਲੈ ਦੇ ਨਾਲ ਲਾ ਲਾ ਕੁਛ
ਤੇ ਇਹ ਲਾਈਟਾਂ ਜਲੂਗੀਆਂ ਮੈਨੂੰ ਲੱਗਦਾ, ਜਗੂਗੀਆਂ ਤਾਂ ਹੈਗੀਆਂ ਸ਼ਾਇਦ,
ਉਹੀ ਕਹਿ ਰਿਹਾ, ਲਾਈਟਾਂ ਜਲ ਜਾਣ।
ਜਲ ਜਾਣੀ ਆ ਇਹ।
ਜਲਾਓ, ਬਾਲੋ, ਤੀਲੀ ਮਾਰੋ।
ਮਾਮਾ ਜੀ ਨੂੰ ਹਾਕ ਮਾਰ ਕੇ ਕਹੋ,
ਮਾਮਾ ਜੀ ਦੇ ਅੰਡਰ ਹੋਣਗੀਆਂ ਲਾਈਟਾਂ ਇਹ।
ਮਾਮਾ ਜੀ ਨੂੰ ਕਹੋ ਕਿ ਮਾਮਾ ਜੀ ਆਹ ਲਾਈਟਾਂ ਬਲ ਸਕਦੀਆਂ।
ਹਾਂ ਜੇ ਬਲ ਗਈਆਂ ਲਾਈਟਾਂ ਫਿਰ ਇੱਧਰ ਦੇਖੋ ਲੋਕੇਸ਼ਨ ਕਿਆ ਵਧੀਆ ਬਣਨੀ ਆ।
ਹਾਂ, ਸਾਰੀ ਉਹ ਪਿੱਛੇ ਤੱਕ ਜਾਂਦੀ ਹੈ।
ਮੈਂ ਹਾਕ ਮਾਰ ਕੇ ਕਹੋ।
ਹਾਂ ਪੁੱਛ ਗਿਆ ਤਾਂ ਇਸ ਮਾਮਾ ਜੀ ਨੂੰ ਵੀ ਬਲ ਜੂਗੀਆਂ ਇਹ,
ਵੀਡੀਓ ਵੀ ਉਹ ਲੈਣੀ ਹੈ, ਜਿਹੜੇ ਉਹ ਬਣਾਏ ਹੋਏ ਮਾਮਲੇ ਜਿਹੜੇ, ਉਹ ਵੀ ਵੀਡੀਓ ਚ ਲੈ ਲੈਣੀ ਮੈਂ ਤਾਂ ਕਹਿੰਦਾ,
ਉਹ ਵੀਡੀਓ ਤੇ ਲੈ ਲੈਂਦੇ। ਹਾਂ।
ਹਨਾ। ਭੈਣੇ ਕਿੱਧਰ ਚੱਲੀ?
ਦੀਦੀ ਵੀ ਚੱਲ। ਦੀਦੀ, ਮਾਮਾ ਜੀ ਨੂੰ ਕਹੋ ਕਿ ਆਹ ਲਾਈਟਾਂ ਬਾਲਿਓ।